ਮਿੰਟੂ ਜੀ, ਗੱਡੀ ਦੇ ਵਿੱਚ ਆਉਂਦੇ ਆਉਂਦੇ ਨਾ ਮੈਂ ਇੱਕ ਗੀਤ ਸੁਣ ਰਿਹਾ ਸੀ। ਮੈਨੂੰ ਇਹ ਹੁੰਦਾ ਕਿ ਚਲੋ 5-7 ਮਿੰਟ ਹੁੰਦੇ ਆ, ਥੋੜ੍ਹਾ ਐਂਟਰਟੇਨਮੈਂਟ ਕਰ ਲਈਏ।
ਹਾਂ, ਜ਼ਰੂਰ ਜ਼ਰੂਰ।
ਤੇ ਉਹ ਰਾਜ ਬਰਾੜ ਸਾਹਿਬ ਦਾ ਗਾਣਾ ਸੀਗਾ, ਖੇਤਾਂ ਵਿੱਚ ਹੇਕਾਂ ਲਾਉਂਦੇ, ਸੂਏ ਛੱਪੜਾਂ 'ਚ ਨਹਾਉਂਦੇ, ਕਦੇ ਨਹਾਉਣਗੇ ਜਕੂਜੀ ਵਾਲੇ ਟੱਬ ਵਿੱਚ ਨਹੀਂ, ਸੁਬਾਹ ਜਿੰਮ ਵਿੱਚ ਸ਼ਾਮ ਨੂੰ ਕਲੱਬ ਵਿੱਚ ਨਹੀਂ।
ਓਹ ਹੋ ਹੋ, ਅੱਛਾ ਜੀ।
ਤੇ ਜਦੋਂ ਕਲੱਬ ਯਾਦ ਆਇਆ, ਇਹਦੇ ਨਾਲ ਹੀ ਮੈਨੂੰ Pub ਯਾਦ ਆ ਗਿਆ। Pub ਤੋਂ Virat Kohli ਯਾਦ ਆ ਗਿਆ।
Pub ਚੱਕਣ ਵਾਲਾ। ਅੱਛਾ, ਨਹੀਂ
ਨਹੀਂ, ਕਲੱਬ ਦੇ ਨਾਲ ਵਾਲਾ Pub, ਨੱਚਣ ਟੱਪਣ ਵਾਲਾ Pub.
ਮੈਂ ਨਹੀਂ ਕਦੇ ਉੱਥੇ ਗਿਆ, ਪਰ ਮੈਂ ਤਾਂ ਕਿ ਉਹ ਨਾ Pub ਮੜਕਾ ਨਾਲ ਚੱਕੀਏ, ਉਹ ਵੀ Pub ਹੁੰਦਾ ਹੈ ਨਾ।
ਨਹੀਂ, ਗਿਆ ਤਾਂ ਮੈਂ ਵੀ ਨਹੀਂ। ਹਾਂ, ਚਲੋ ਇਹ ਵੀ Pub ਹੀ, ਉੱਥੇ Pub ਹੀ ਚੱਕਦੇ।
ਆਹ ਫਿਰ ਇੱਥੇ ਵੀ ਮੜਕ ਨਾਲ ਹੀ ਜਾ ਕੇ ਬੰਦਾ ਚੱਕਦਾ ਹੈ ਨਾ, ਜਾ ਕੇ ਪੈਰ ਇੱਥੇ ਜ਼ਿਆਦਾ ਮੜਕ ਆ ਜਾਂਦੀ ਹੈ ਤੇ।
ਜੀ ਜੀ, ਬਿਲਕੁਲ ਬਿਲਕੁਲ। ਬਸ ਉਹਨਾਂ ਨੇ ਅੰਗਰੇਜ਼ੀ ਵਾਲਾ Pub ਰੱਖਿਆ ਹੋਇਆ, ਆਪਣਾ ਪੰਜਾਬੀ ਵਾਲਾ Pub ਹੈ।
ਹਾਂਜੀ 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 ਹਾਂਜੀ।
ਤੇ Pub ਤੋਂ ਕਹਿੰਦੇ Virat Kohli ਨੂੰ ਕੋਈ ਯੱਬ ਪਿਆ ਹੋਇਆ।
ਹਾਂ ਬਿਲਕੁਲ, Pub ਦਾ ਹੀ ਆ ਉਹ। ਹਾਂਜੀ, ਉਹਦੇ ਤੇ FIR ਦਰਜ ਹੋਈ ਆ ਉਹਦੇ Pub ਤੇ।
ਹਾਂ। ਹੂੰ। ਜੀ
ਮਤਲਬ ਕਿ ਇੱਕ ਚੀਜ਼ ਦੇਖੋ ਯਾਰ, ਪਹਿਲੀ ਗੱਲ ਤੇ ਹਨਾ, ਤੁਸੀਂ ਹੋਰ ਛੱਡੋ ਸਾਰੀਆਂ ਗੱਲਾਂ, ਆਪ ਤੇ ਉਹ ਬੰਦਾ ਸ਼ਾਇਦ ਵੈਸ਼ਨੂ ਹੋ ਗਿਆ ਸੀ ਪਹਿਲਾਂ, ਤੇ ਪੈਗ ਪੁਗ ਲਾਉਂਦਾ ਹੁੰਦਾ ਸੀ, ਉਹ ਸ਼ਾਕਾਹਾਰੀ ਵੀ ਹੋ ਗਿਆ।
ਜੀ ਜੀ ਜੀ।
ਤੇ ਉਹਨੇ ਵੇਖ ਲਓ ਪੈਸਾ ਜਿਹੜਾ ਕਮਾਇਆ ਆ, ਹੁੰਦੀ ਆ ਗੱਲਬਾਤ ਕਿ ਐ ਨਹੀਂ ਹੈ ਕਿ ਉਹ ਆਪਦੀ ਮਤਲਬ ਕਿ ਬੀਵੀ ਦੇ ਨਾਲ ਕਦੇ ਇੱਧਰ ਚੜ ਗਿਆ, ਕਦੇ ਉੱਧਰ ਚੜ ਗਿਆ।
ਹੂੰ ਹੂੰ ਹੂੰ। ਜੀ ਜੀ।
ਉਹਨੇ ਤੇ ਅੱਜ ਮੈਂ ਦੇਖਿਆ ਕਿ ਇਸ ਤਰ੍ਹਾਂ ਮਤਲਬ ਕਿ ਸ਼ਾਇਦ 81 ਕੁਛ ਇਸ ਤਰ੍ਹਾਂ ਦੇ ਨਾਂ ਰੱਖ ਕੇ, 18 ਕੁਛ ਇਸ ਤਰ੍ਹਾਂ ਦਾ ਨਾਂ ਰੱਖ ਕੇ ਉਹਨੇ ਪੱਬਾਂ ਦੀ ਚੇਨ ਬਣਾਈ ਹੋਈ ਆ।
ਹੂੰ ਹੂੰ ਹੂੰ। ਜੀ।
ਕਮਾਲ ਦੀ ਗੱਲ ਹੈ ਕਿ ਵੱਡੇ ਸ਼ਹਿਰ, ਜਿੱਦਾਂ ਕਹਿ ਲਓ ਕਿ ਤਗੜੇ ਸ਼ਹਿਰ ਆ ਨਾ, ਉਹਨਾਂ ਦੇ ਵਿੱਚ ਇਨਵੈਸਟਮੈਂਟ ਕੀਤੀ ਹੋਈ ਆ, Pub ਚਲਾ ਰਿਹਾ ਉਹ।
ਹੂੰ ਹੂੰ। ਜੀ ਜੀ। ਹੂੰ।
ਤਾਂ ਇਸ Pub ਦਾ ਜਿਹੜਾ ਯੱਬ ਪਿਆ, ਯੱਬ ਇਉਂ ਪਿਆ ਕਿ ਉੱਥੇ Pub Bengaluru ਦੇ ਵਿੱਚ 1 ਵਜੇ ਤੱਕ ਖੋਲ੍ਹੇ ਜਾ ਸਕਦੇ ਆ, ਕਿਉਂਕਿ ਤੁਹਾਨੂੰ ਪਤਾ ਵੱਡੇ ਸ਼ਹਿਰਾਂ ਦੇ ਵਿੱਚ ਲੇਟ ਨਾਈਟ ਚੱਲਦਾ ਹੈ, ਕਲਚਰ ਹੈ।
ਜੀ। ਹੂੰ ਹੂੰ ਹੂੰ, ਬਿਲਕੁਲ। ਜੀ।
ਪਰ ਉਹ ਕਹਿੰਦੇ ਕਿ ਮਿਊਜ਼ਿਕ ਉੱਚੀ ਆਵਾਜ਼ 'ਚ ਚੱਲ ਰਿਹਾ ਸੀਗਾ, ਤਾਂ ਜਿਹੜਾ ਤੁਹਾਨੂੰ ਪਤਾ ਹੀ ਆ ਕਿ ਡੈਸੀਬਲ ਹੁੰਦਾ, ਉਹ ਇੱਕ ਤੈਅ ਹੱਦ ਹੁੰਦੀ ਆ, ਜੇ ਉਹਦੇ ਤੋਂ ਜ਼ਿਆਦਾ ਸ਼ੋਰ ਛੱਪਾ ਹੋਣ ਡਿਆ ਮਿਊਜ਼ਿਕ ਦਾ ਤੇ ਫਿਰ ਉਹ ਕਾਰਵਾਈ ਕਰ ਦਿੰਦੇ ਆ।
ਹੂੰ। ਜੀ ਜੀ ਜੀ। ਹੂੰ ਹੂੰ, ਬਿਲਕੁਲ। ਡਿਸਟਰਬੈਂਸ ਕ੍ਰੀਏਟ ਕਰਦੇ।
ਤੇ ਕੋਈ ਵੱਡੀ ਗੱਲ ਨਹੀਂ ਹੁੰਦੀ, ਇਹਨਾਂ ਨੂੰ ਜੁਰਮਾਨਾ ਜੁਰਮੂਨਾ ਪੈ ਜਾਂਦਾ, ਹੋਰ ਕੀ ਹੋਣਾ।
ਹੂੰ।
ਪਰ ਮੈਂ ਇਸ ਗੱਲ ਤੋਂ ਕਾਫੀ ਮੁਤਾਸਰ ਸੀਗਾ ਕਿ ਇਹਨਾਂ ਦੀਆਂ ਇਨਵੈਸਟਮੈਂਟ ਦੇਖੋ ਕਿਵੇਂ ਆ, ਕਿ ਕੋਈ ਆਪਦਾ ਮਤਲਬ ਕਿ ਕੋਈ ਚੇਨ ਚਲਾ ਦਿੰਦਾ ਲੀੜੇ ਲੱਤੇ ਦੀ, ਇਹਨੇ Pub ਹੀ ਖੋਲ ਛੱਡੇ ਆ।
ਬਿਲਕੁਲ ਬਿਲਕੁਲ। ਜੀ। Pub ਹੀ ਖੋਲ ਛੱਡੇ।
ਆਪ ਸ਼ਾਕਾਹਾਰੀ ਹੋ ਗਿਆ ਪਟੂ, ਪੈਗ ਪੁੱਗ ਵੀ ਛੱਡ ਗਿਆ ਤੇ ਲੋਕਾਂ ਨੂੰ ਕਹਿੰਦਾ ਵੀ ਚੱਕੀ ਚੱਲੋ ਕੰਮ।
ਉਹ ਕਹਿੰਦੇ ਹੁੰਦੇ ਨਾ, ਰਸੋਈ ਦੇ ਵਿੱਚ ਜਦੋਂ ਬੀਬੀਆਂ ਸਮਾਨ ਕੁਝ ਬਣਾਉਂਦੀਆਂ ਨੇ, ਖਾਣਾ ਪਕਾਉਂਦੀਆਂ, ਉਹ ਕਹਿੰਦੀਆਂ ਵੀ ਇਹ ਤਾਂ ਇਹਦੀ ਖੁਸ਼ਬੂ ਨਾਲ ਹੀ ਸਾਡਾ ਮਨ ਭਰ ਗਿਆ। ਉਹ ਕੰਮ ਕੋਹਲੀ ਨਾਲ ਹੋਇਆ ਹੋਇਆ।
ਹਾਂ, ਬਸ ਇਹਦਾ ਮਨ ਇੱਦਾਂ ਹੀ ਭਰਿਆ ਪਿਆ, ਸ਼ਾਇਦ ਇਹੀ ਗੱਲ ਆ।
ਹਾਂ, ਜੀ।
ਖੈਰ, FIR ਦਰਜ ਹੋਈ ਆ, ਤਾਂ ਨਿਯਮ ਜਿਹੜੇ ਉੱਥੇ ਦੇਖੋ ਇਹਨਾਂ ਦੇ ਹੋਣੇ ਆ ਸਟਾਫ ਵਾਲੇ, ਉਹਨਾਂ ਨੇ ਨਿਯਮ ਤੋੜਿਆ।
ਹੂੰ। ਜੀ ਜੀ ਜੀ।
ਇਹਦੇ 'ਚ Virat Kohli ਦਾ ਤੇ ਹੁਣ ਕੀ ਕਸੂਰ ਆ, ਪਰ ਉਹਨਾਂ ਤੇ ਕਾਰਵਾਈ ਹੋਏਗੀ, ਉਹ ਜਿਹੜਾ ਫਾਈਨ ਵਗੈਰਾ ਹੁੰਦਾ, ਜੁਰਮਾਨਾ ਵਗੈਰਾ ਹੋ ਜਾਏਗਾ।
ਬਿਲਕੁਲ ਬਿਲਕੁਲ। ਹੂੰ ਹੂੰ।
ਹਾਂਜੀ, ਜੁਰਮਾਨੇ ਵੱਲੋਂ ਇਹਨਾਂ ਨੂੰ ਕਿਹੜਾ ਕੋਈ ਕਸਰ ਹੈ ਉੱਥੇ, ਕੰਮ ਕਾਰ ਜਿੱਥੇ ਚੱਲਦੇ ਉੱਥੇ ਭਰ ਵੀ ਦੇਣਗੇ ਚਾਰ ਪੈਸੇ, ਕੀ ਉਹ ਆਖਰ ਆਉਣ ਲੱਗੀ ਆ।
ਜੀ ਜੀ। ਬਿਲਕੁਲ। ਜੀ। ਸਾਹਿਬ ਕੱਲ੍ਹ ਨੂੰ ਕਹਿੰਦੇ Virat Kohli ਦਾ ਕੱਪੜਿਆਂ ਦਾ ਵੀ ਬ੍ਰਾਂਡ ਹੈ ਕੋਈ, ਓਨੈਕਸ।
ਚਲੋ ਕਰੋ ਗੱਲ, ਕਿਆ ਬਾਤ ਹੈ।
ਹੂੰ। ਜੀ।
ਮਤਲਬ ਕਿ ਇਹਨਾਂ ਦੀ ਵੇਖੋ ਅਗਾਂਹ ਦੀ ਪਲੈਨਿੰਗ ਹੁੰਦੀ ਹੈ ਕਿ ਕੱਲ ਨੂੰ ਕ੍ਰਿਕਟ ਛੱਡਣੀ ਹੈ ਯਾਰ, ਤੇ ਬੀਬੀ ਅਨੁਸ਼ਕਾ ਤੇ ਵੈਸੇ ਹੀ ਐਕਟਿੰਗ 'ਚ ਹੁਣ ਜ਼ਿਆਦਾ ਨਹੀਂ ਹੈਗੀ।
ਬਿਲਕੁਲ। ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਤੇ ਮਤਲਬ ਕਿ ਆਪਦੇ ਭਵਿੱਖ ਦੇ ਪ੍ਰਤੀ ਕਿੰਨੇ ਚਿੰਤਤ ਹੁੰਦੇ ਆ, ਪਹਿਲਾਂ ਤੋਂ ਹੀ ਬਿਜ਼ਨਸ ਆਪਦਾ ਜਿਹੜਾ ਤੋਰ ਲੈਂਦੇ ਆ।
ਬਿਲਕੁਲ ਬਿਲਕੁਲ। ਜੀ ਜੀ ਜੀ।
ਮਹਿੰਦਰ ਸਿੰਘ ਧੋਨੀ ਵੀ ਬਿਜ਼ਨਸ ਕਰਦਾ ਹੈ, ਇਨਵੈਸਟਮੈਂਟ ਕੀਤੀ ਹੋਈ ਹੈ।
ਹੂੰ।
ਉਹਦਾ ਅਮਰਪਾਲੀ ਵਾਲਾ ਰੌਲਾ ਵੇਖੋ ਕਿੱਡਾ ਮਸ਼ਹੂਰ ਸੀਗਾ, ਕਾਫੀ ਜ਼ਿਆਦਾ ਉਹਦੇ 'ਚ ਕੇਸ ਤੇ ਇਸ ਤਰ੍ਹਾਂ ਸਾਰਾ ਕੁਝ ਹੋਇਆ।
ਜੀ।
ਅਕੈਡਮੀਆਂ ਖੋਲ੍ਹਦਾ ਉਹ, ਉਹਦੀ ਅਕੈਡਮੀਆਂ ਦੀ, ਕ੍ਰਿਕਟ ਅਕੈਡਮੀਆਂ ਦੀ ਚੇਨ ਹੈ।
ਹੂੰ ਹੂੰ।
ਆਪਦੇ ਇੱਕ ਦੋਸਤ ਨਾਲ ਉਹਦਾ ਰੌਲਾ ਵੀ ਪੈ ਗਿਆ ਸੀਗਾ। ਤਾਂ ਕਹਿਣ ਦਾ ਮਤਲਬ ਕੀ ਹੈ ਕਿ ਯਾਰ ਕਿ ਸਾਡੇ ਕੋਲ ਕੀ ਹੈ ਕਿ ਅਸੀਂ ਇਨਵੈਸਟਮੈਂਟ ਪ੍ਰਤੀ ਇੰਨੇ ਚੇਤਨ ਨਹੀਂ ਹੁੰਦੇ, ਜਾਂ ਕਹਿ ਲਓ ਕਿ ਥੋੜਾ ਡਰਦੇ ਵੀ ਹੁੰਦੇ ਆ।
ਹੂੰ।
ਜੇ ਸਾਡੇ ਕੋਲ ਪੈਸੇ ਜੁੜ ਵੀ ਜਾਣ, ਸਾਡਾ ਕੀ ਹੈ, ਵੱਧ ਤੋਂ ਵੱਧ ਆਪਾਂ FD ਕਰਾ ਦਿੰਦੇ ਆ, ਉਹ ਉਨੀ ਕੁ ਵਿਆਜ ਦੇ ਦਿੰਦੇ ਆ, ਚਲੋ ਬਈ ਸਰਦਾ।
ਜੀ ਜੀ ਜੀ। ਹੂੰ ਹੂੰ, ਤੇ ਪੂੰਜੀਆਂ ਛੋਟੀਆਂ ਹੁੰਦੀਆਂ ਜੀ। ਜੀ
ਇਹਨਾਂ ਕੋਲ ਮੋਟੀ ਰਕਮ ਹੁੰਦੀ ਹੈ ਤੇ ਮੋਟੀ ਇਨਵੈਸਟਮੈਂਟ ਕਰਦੇ ਆ ਤੇ ਫਿਰ ਭਵਿੱਖ ਬਈ ਇਹਨਾਂ ਦੇ ਸੁਰੱਖਿਅਤ ਹੈਗੇ ਹੀ ਹੈਗੇ।
ਜੀ ਜੀ, ਬਿਲਕੁਲ ਜੀ।
ਪਰ Virat Kohli ਐਵੇਂ Virat Kohli ਨਹੀਂ ਕੋਈ ਬਣ ਸਕਦਾ।
ਹੂੰ, ਇਹ ਤਾਂ ਹੈ ਜੀ, ਬਿਲਕੁਲ।
Virat Kohli, ਮੈਂ ਇੱਕ ਦਿਨ ਦੱਸਿਆ ਸੀਗਾ, ਮੈਂ ਕਿਤੇ ਸਫ਼ਰ ਦੇ ਵਿੱਚ ਸੀਗਾ ਤੇ ਰਾਹ ਦੇ ਵਿੱਚ Virat Kohli ਨੇ ਜਿੱਦਣ ਬਣਾਏ ਆ ਰਨ ਤੇ ਇਹ ਜਿੱਤੇ ਆ ਟੂਰਨਾਮੈਂਟ, ਤੇ ਮੈਂ ਉਦਣ ਵੀ ਦੱਸਿਆ ਸੀਗਾ ਕਿ Virat Kohli Virat Kohli ਹੀ ਹੈ।
ਹੂੰ
ਜੇ ਮੰਨ ਲਓ ਉਹ ਇੱਥੋਂ ਤੱਕ ਸੁਖਮ ਸਾਹਿਬ ਪਹੁੰਚਿਆ ਨਾ, ਜੇ ਅੱਜ ਇੰਨਾ ਪੈਸਾ ਧੇਲਾ ਉਹਦੇ ਕੋਲ ਹੈਗਾ ਇਨਵੈਸਟਮੈਂਟ ਜੋਗਾ, ਤਾਂ ਇਹ ਉਹਦੀ ਮਿਹਨਤ ਸਦਕਾ ਹੈ।
ਹੂੰ। ਜੀ। ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਸੀਂ ਉਹਦੀ ਮਿਹਨਤ ਵੀ ਦੇਖੀ ਹੈ ਨਾ।
ਆਪਦੇ ਹੁਨਰ ਤੇ ਮਿਹਨਤ ਦੇ ਸਿਰ ਤੇ ਬਣਾਇਆ।
ਜੀ ਜੀ ਬਿਲਕੁਲ, ਉਹ ਮਿਹਨਤ ਹੈ।
ਮਿੱਤਰ ਦੱਸ ਰਹੇ ਨੇ ਕਿ ਰਾਣਾ ਦੀ ਵੀ ਕੋਈ ਹੈ, ਹਰਭਜਨ ਮਾਨ ਦਾ ਵੀ ਕੋਈ ਬ੍ਰਾਂਡ ਹੈ, ਹਰਭਜਨ ਸਿੰਘ ਦਾ ਵੀ ਕੋਈ ਬ੍ਰਾਂਡ ਹੈ, ਲਗਭਗ ਸਾਰਿਆਂ ਦਾ ਹੀ ਜਿਨ੍ਹਾਂ ਦਾ।
ਹਰ ਪੈਸੇ ਸਾਰਿਆਂ ਦਾ ਹੀ ਹੈ ਜੀ। ਇਹਨਾਂ ਨੇ ਫਿਰ ਇਨਵੈਸਟਮੈਂਟ ਇਸੇ ਤਰੀਕੇ ਨਾਲ ਕਰ ਲੈਣੀ ਹੁੰਦੀ ਹੈ ਜੀ।
ਹਾਂ, ਜਦੋਂ ਪੈਸਾ ਹੁੰਦਾ ਤੇ ਕਿਤੇ ਨਾ ਕਿਤੇ, ਬਿਲਕੁਲ ਜੀ।
ਹਾਂਜੀ ਹਾਂਜੀ। ਨਹੀਂ, ਪਰ ਇਹਨਾਂ ਦੀ ਮੈਨੇਜਮੈਂਟ ਇਹੀ ਵਧੀਆ ਮੈਨੂੰ ਲੱਗਦਾ ਕਿ ਦੇਖੋ, ਕਈਆਂ ਕੋਲ ਪੈਸਾ ਆਉਂਦਾ।
ਹੂੰ ਹੂੰ ਹੂੰ।
ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਾਰੇ ਲੋਕ ਐਸੇ ਵੇਖੇ ਜਿਨ੍ਹਾਂ ਨੇ ਚੰਗੀਆਂ ਤਗੜੀਆਂ ਜਾਇਦਾਦਾਂ ਵੇਚੀਆਂ, ਤੇ ਮੈਂ ਉਹਨਾਂ ਨੂੰ ਉਹਨਾਂ ਟਾਈਮਾਂ 'ਚ ਕਾਰਾਂ ਤੇ ਘੁੰਮਦੇ ਵੇਖਿਆ ਜਿਨ੍ਹਾਂ ਟਾਈਮਾਂ ਦੇ ਵਿੱਚ ਸਾਡੇ ਘਰਾਂ 'ਚ ਸਾਈਕਲ ਵੀ ਮਤਲਬ ਕਿ ਕਹਿ ਲਓ ਕਿ ਮੌਜੂਦ ਨਹੀਂ ਸੀ ਹੁੰਦਾ।
ਹੂੰ। ਜੀ। ਹੂੰ ਹੂੰ। ਜੀ ਜੀ।
ਪਰ ਫਿਰ ਉਹ ਲੋਕ ਕਿਵੇਂ ਮਤਲਬ ਕਿ ਮੰਜੇ ਬਿਸਤਰੇ ਨੂੰ ਵੀ ਤਰਸਦੇ ਮਰੇ, ਉਹ ਮੈਂ ਆਪਣੀ ਅੱਖਾਂ ਨਾਲ ਵੇਖੇ ਨੇ ਲੋਕ, ਕਿ ਅਸੀਂ ਪੈਸਾ ਆਪਣਾ ਨਹੀਂ ਸਾਂਭਦੇ ਕਈ ਵਾਰ।
ਹੂੰ। ਜੀ। ਬਿਲਕੁਲ।
ਤਾਂ ਇਹਨਾਂ ਕੋਲੋਂ ਕਲਾ ਵੀ ਆ, ਪਰ ਇਹਨਾਂ ਦੇ ਕੋਲ ਮੈਨੇਜਰ ਹੁੰਦੇ ਆ ਇਹਨਾਂ ਚੀਜ਼ਾਂ ਵਾਸਤੇ ਜਿਹੜੇ ਕਿ ਫਾਈਨੈਂਸ਼ੀਅਲੀ ਇਹ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਦੇ ਆ।
ਸੰਭਾਲਣਾ ਨਹੀਂ ਆਉਂਦਾ। ਜੀ।
ਪਰ ਇਨਵੈਸਟਮੈਂਟ ਤੇ ਤੁਹਾਡਾ ਹੀ ਆ ਨਾ, ਤੁਸੀਂ ਵੇਖਣਾ ਕਿ ਮੈਂ ਕਿੱਥੇ ਕਰਨਾ।
ਹੂੰ ਹੂੰ ਹੂੰ। ਜੀ। ਬਿਲਕੁਲ ਬਿਲਕੁਲ।